ਚੈਨਲ ਤੇ ਅੱਜ ਦੀ ਤਾਜ਼ਾ ਖਬਰਾਂ। ਚੰਡੀਗੜ੍ਹ ਆਖਰੀ ਕੱਚੀ ਕਲੋਨੀ 'ਚ ਹਟਾਈ ਗਈ 800 ਝੁੱਗੀਆਂ ਤੇ ਚੱਲੇਗਾ ਬੁਲਡੋਜ਼ਰ, 10 ਏਕੜ ਜ਼ਮੀਨ ਹੋਵੇਗੀ ਖਾਲੀ। ਸਮਾਰਟ ਸਿਟੀ ਦੀ ਆਖਰੀ ਆਖਰੀ ਕੱਚੀ ਕਲੋਨੀ ਵੀ ਜਲਦ ਹੀ ਹਟਾ ਦਿੱਤੀ ਜਾਵੇਗੀ। ਪ੍ਰਸ਼ਾਸਨ ਨੇ 10 ਏਕੜ ਦੀ ਵਾਧੀ ਧਨਾਸ ਦੀ ਕੱਚੀ ਕਲੋਨੀ 'ਚ ਬਣੀਆਂ 800 ਤੋਂ ਵੱਧ ਝੁੱਗੀਆਂ ਤੇ ਬੁਲਡੋਜ਼ਰ ਚਲਾਉਣ ਦੀ ਪ੍ਰਕਿਰਿਆ ਤੇਜ਼ ਕਰ ਦਿੱਤੀ ਹੈ। ਸਰਦੀ ਖਤਮ ਹੁੰਦੇ ਹੀ ਇਸ ਕਲੋਨੀ ਨੂੰ ਹਟਾ ਦਿੱਤਾ ਜਾਵੇਗਾ ਤੇ ਸਰਦੀਆਂ ਵਿੱਚ ਕਲੋਨੀ ਹਟਾਉਣ ਦੀ ਕਾਰਵਾਈ ਤੋਂ ਅਦਾਲਤ ਤੋਂ ਸਟੇਅ ਮਿਲਣ ਦੀ ਸੰਭਾਵਨਾ ਰਹਿੰਦੀ ਹੈ। ਇਸ ਸਾਲ ਪ੍ਰਸ਼ਾਸਨ ਨੇ ਲਗਾਤਾਰ ਕਈ ਸਲੱਮ ਕਲੋਨੀਆਂ ਤੇ ਪੁਰਾਣੇ ਕਬਜ਼ਿਆਂ ਨੂੰ ਹਟਾਇਆ ਹੈ। ਇੰਨੀ ਵੱਡੀ ਪ੍ਰਾਪਤੀ ਇਸ ਤੋਂ ਪਹਿਲਾਂ ਪ੍ਰਸ਼ਾਸਨ ਨੇ ਕਦੀ ਨਹੀਂ ਮਿਲੀ। ਮੌਜੂਦਾ ਸਮੇਂ ਪ੍ਰਸ਼ਾਸਨ ਕਬਜ਼ਿਆਂ ਨੂੰ ਲੈ ਕੇ ਕਾਫੀ ਗੰਭੀਰ ਹੈ ਤੇ ਸ਼ਹਿਰ ਵਿੱਚ ਕਬਜ਼ਾ ਨਾ ਹੋਵੇ, ਇਸ ਲਈ ਫੀਲਡ ਵਿੱਚ ਅਧਿਕਾਰੀਆਂ ਦੀਆਂ ਟੀਮਾਂ ਨੂੰ ਗਠਨ ਕੀਤਾ ਗਿਆ ਹੈ, ਜਿਨ੍ਹਾਂ ਦੀ ਜਵਾਬਦੇਹੀ ਤੈਅ ਕੀਤੀ ਜਾਵੇਗੀ। ਇਸ ਤੋਂ ਪਹਿਲਾਂ 30 ਦਸੰਬਰ ਨੂੰ ਪ੍ਰਸ਼ਾਸਨ ਨੇ ਸੈਕਟਰ 38 ਦੀ ਸ਼ਾਹਪੁਰ ਕਲੋਨੀ ਵੀ ਤੋੜ ਭੰਨ ਕੀਤੀ ਸੀ। ਇਸ ਕਲੋਨੀ ਵਿੱਚ 4.5 ਏਕੜ ਸਰਕਾਰੀ ਜ਼ਮੀਨ ਫੈਲੀ ਹੋਈ ਸੀ, ਜਿਸ ਦੀ ਕੀਮਤ ਕਰੀਬ 250 ਕਰੋੜ ਰੁਪਏ ਸੀ। ਜਿਨ੍ਹਾਂ ਕਿਸਾਨਾਂ ਤੇ ਜ਼ਿਮੀਂਦਾਰਾਂ ਦੀ ਜ਼ਮੀਨ ਨੇ ਦੇ ਧਨਾਸ ਕੱਚੀ ਕਲੋਨੀ ਬਣੀ ਹੈ, ਉਹ ਆਪਣੀ ਜ਼ਮੀਨ ਪ੍ਰਸ਼ਾਸਨ ਨੂੰ ਦੇਣ ਲਈ ਤਿਆਰ ਹਨ, ਪਰ ਉਹ ਲੈਂਡ ਪੂਲਿੰਗ ਨੀਤੀ ਦੀ ਮੰਗ ਕਰ ਰਹੇ ਹਨ। ਕਿਸਾਨਾਂ ਅਨੁਸਾਰ ਇਹ ਜ਼ਮੀਨ ਖੇਤੀਬਾੜੀ ਲਾਹੇਵੰਦ ਨਹੀਂ ਹੈ, ਇਸ ਲਈ ਇਹਨਾਂ ਨੂੰ ਲੋਕਾਂ ਨੂੰ ਸਿਰਫ ਕਿਰਾਏ ਤੇ ਆਰਜ਼ੀ ਤੌਰ ਉਸਾਰੀ ਕਰ ਰਹਿਣ ਦੀ ਇਜਾਜ਼ਤ ਦਿੱਤੀ ਸੀ, ਜਦਕਿ ਇੱਥੇ ਰਹਿਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਧਨਾਸ ਦੀ ਕੱਚੀ ਕਲੋਨੀ ਨਜਾਇਜ਼ ਨਹੀਂ ਹੈ, ਬਲਕਿ ਕਿਸਾਨਾਂ ਦੀ ਨਿੱਜੀ ਜ਼ਮੀਨ ਤੇ ਕਿਰਾਏ ਤੇ ਆਰਜ਼ੀ ਸ਼ੈੱਡ ਹਨ। ਉਹਨਾਂ ਕਿਹਾ ਕਿ ਸਰਕਾਰ ਨੇ 2022 ਵਿੱਚ ਤੱਕ ਸਾਰਿਆਂ ਨੂੰ ਘਰ ਦੇਣ ਦਾ ਵਾਅਦਾ ਕੀਤਾ ਸੀ, ਪਰ ਸਰਕਾਰ ਨੇ 2022 'ਚ ਘਰ ਦੇਣ ਦਾ ਵਾਅਦਾ ਪੂਰਾ ਨਹੀਂ ਕੀਤਾ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਮੁੜ ਵਸੇਬਾ ਕੀਤਾ ਜਾਣਾ ਚਾਹੀਦਾ ਹੈ। 19 ਜੂਨ ਨੂੰ ਸੈਕਟਰ 53 ਦੇ 54 ਵਿਚਕਾਰ ਸਥਿਤ ਆਦਰਸ਼ ਕਲੋਨੀ ਵੀ ਕਬਜ਼ਿਆਂ ਦੀ ਕਾਰਵਾਈ ਹੋਈ ਸੀ। ਇਸ ਦੌਰਾਨ ਪ੍ਰਸ਼ਾਸਨ ਨੇ 12 ਏਕੜ ਦੀ ਕੀਮਤੀ ਸਰਕਾਰੀ ਜ਼ਮੀਨ ਵਾਪਸ ਲਈ ਸੀ ਤੇ ਜਿਸ ਦੀ ਕੀਮਤ ਕਰੀਬ 350 ਕਰੋੜ ਦੱਸੀ ਜਾ ਰਹੀ ਹੈ। 6 ਮਈ ਨੂੰ ਸੈਕਟਰ 25 ਦੀ ਜਨਤਾ ਕਲੋਨੀ ਨੂੰ ਢਾਹਿਆ ਗਿਆ ਸੀ। ਇਸ ਕਾਰਵਾਈ ਤੇ 10 ਏਕੜ ਸਰਕਾਰੀ ਜ਼ਮੀਨ ਖਾਲੀ ਕਰਵਾਈ ਗਈ ਸੀ। 10 ਏਕੜ ਤੋਂ ਵੱਧ ਲੋਕਾਂ ਨੂੰ ਉੱਥੇ ਹਟਾਇਆ ਗਿਆ ਸੀ ਤੇ 2500 ਝੁੱਗੀਆਂ ਨੂੰ ਤੋੜਿਆ ਗਿਆ ਸੀ। ਧੰਨਵਾਦ ਜੀ, ਖਬਰਾਂ ਬਣਨ ਲਈ ਜੁੜੇ ਰਹੋ।